ਇਸ ਵੇਲੇ ਦੀ ਵੱਡੀ ਖਬਰ ਗੁਰੂ ਨਗਰੀ amritsar ਤੋਂ ਸਾਹਮਣੇ ਆ ਰਹੀ ਹੈ। ਦਿੱਲੀ ਤੋਂ amritsar ਪੁੱਜੇ ਕੈਨੇਡਾ ਦੇ ਰੱਖਿਆ ਮੰਤਰੀ harjit singh sajjan ਦਾ ਏਅਰਪੋਰਟ ਉੱਤੇ ਸਿੱਖ ਸੰਗਤਾਂ ਨੇ ਭਰਵਾਂ ਸਵਾਗਤ ਕੀਤਾ ਹੈ। ਸੱਜਣ ਸਿੰਘ ਨੂੰ ਵੇਖਦਿਆਂ ਹੀ ਸਿੱਖ ਜਥੇਬੰਦੀਆਂ ਵੱਲੋਂ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ। amritsar ਵਿੱਚ ਕਰੜੇ ਸੁਰੱਖਿਆ ਪ੍ਰਬੰਧਾਂ ਵਿਚਾਲੇ harjit singh sajjan ਆਪਣੇ ਕਾਫਲੇ ਨਾਲ ਭਾਰਤ ਫੇਰੀ ਦੇ ਅਗਲੇ ਪੜਾਅ ਵੱਲ ਨੂੰ ਰਵਾਨਾ ਹੋ ਗਏ ਨੇ। ਦੱਸਣਯੋਗ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ harjit singh sajjan ਨੂੰ khalistani ਸਮਰਥਕ ਦੱਸ ਕੇ ਸੱਜਣ ਨਾਲ ਮੁਲਾਕਾਤ ਕਰਨ ਤੋਂ ਮਨਾ ਕਰ ਦਿੱਤਾ ਗਿਆ ਸੀ।
ਅਸੀਂ ਸਰਦਾਰ harjit singh sajjan ਜੋ ਕੈਨੇਡਾ ਦੇ ਡਿਫੈਂਸ ਮਿਨਿਸਟਰ, ਉਹਨਾਂ ਦੇ ਸਵਾਗਤ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ ਤੇ ਉਹ ਆਉਣ ਵਾਲੇ, ਪਰ ਪ੍ਰਸ਼ਾਸਨ ਜਿਹੜਾ ਨਾ ਸਾਨੂੰ ਉਹ ਆਗਿਆ ਨਹੀਂ ਦੇ ਰਿਹਾ। ਅਸੀਂ ਆਪਣੀ ਡਿਊਟੀ ਆ ਜਿਹੜੀ ਸਿੱਖ ਹੋਣ ਦੇ ਨਾਤੇ ਕਿ ਸਾਡਾ ਇੱਕ ਸਿੱਖ ਭਰਾ ਏਡੇ ਉੱਚੇ ਅਹੁਦੇ 'ਤੇ ਬੈਠਾ, ਅਸੀਂ ਉਹਨਾਂ ਦੇ ਸਵਾਗਤ ਵਾਸਤੇ ਖੜ੍ਹੇ ਹਾਂ। ਸਰਕਾਰ ਦਾ ਤੇ ਨਿਕੰਮਾ ਕੰਮ ਆ ਨਾ, ਸਰਕਾਰ ਤੇ ਕੁਝ ਕਹਿ ਨਹੀਂ ਰਹੀ। ਉਹ ਕਹਿੰਦੀ ਅਸੀਂ ਇਹਨਾਂ ਦਾ khalistani ਆ, ਇਹਨਾਂ ਦਾ ਸਵਾਗਤ ਹੀ ਨਹੀਂ ਕਰਾਂਗੇ। ਦੱਸੋ, ਇੱਕ ਹਾਈ ਕੋਰਟ ਇੱਕ ਸੁਪਰੀਮ ਕੋਰਟ ਕਹਿ ਰਿਹਾ ਵੀ ਖਾਲਿਸਤਾਨ ਮੰਗਣਾ ਜਿਹੜਾ ਇੱਕ ਜਾਇਜ਼ ਆ, ਵੀ ਮੰਗ ਆਪਣੀ ਸ਼ਾਂਤਮਈ ਤਰੀਕੇ ਦੇ ਨਾਲ ਉਹ ਆਪਣੀ ਤੁਸੀਂ ਕੋਈ ਗੱਲ ਕਰ ਸਕਦੇ ਜੇ, ਤੇ ਇਹ ਉਹਦੇ ਕਹਿੰਦੇ ਜੀ ਇਹ khalistani ਆ, ਅਸੀਂ ਇਹਨਾਂ ਨਾਲ ਗੱਲ ਹੀ ਨਹੀਂ ਕਰਦੇ, ਅਸੀਂ ਮਿਲਣਾ ਹੀ ਨਹੀਂ ਗਾ। ਪਰ।